ਮਿੱਤਰੋ, ਦੋ ਮਾਰਵਾੜੀ ਘੋੜੀਆਂ ਦਿਖਾਉਣ ਲੱਗਿਆ ਤੁਹਾਨੂੰ ਮੈਂ। ਇੱਕ ਤਾਂ ਜਿਹੜੀ ਸਕਰੀਨ ਤੇ ਵੇਖ ਰਹੇ ਹੋ ਘੋੜੀ, ਮੱਥੇ ਪਟਾ, ਇੱਕ ਪੈਰ ਚਿੱਟਾ ਇਸ ਘੋੜੀ ਦਾ, ਤੇ ਜਿਹੜੀ ਆਹ ਤੁਸੀਂ ਨਾਲ ਦੇਖ ਰਹੇ ਹੋ, ਇਹ ਮੱਥੇ ਫੁੱਲ ਦੀ ਘੋੜੀ ਆ। ਦੋਨੇ ਘੋੜੀਆਂ ਸਾਫ਼ ਸੁਥਰੀਆਂ ਨੇ ਭੌਰੀਆਂ ਦੀਆਂ ਤੇ ਦੋਨੇ ਖਾਲੀ ਨੇ ਦੋਸਤੋ। ਭਾਅ ਚ ਬਣਨ ਵਾਲੀਆਂ ਘੋੜੀਆਂ ਨੇ। ਜੇ ਕਿਸੇ ਨੇ ਕੋਈ ਆਪਣੀ ਪਸੰਦ ਦਾ ਘੋੜਾ ਛਡਾਉਣਾ ਵੀ ਘੋੜੀ ਭਾਲ ਰਿਹਾ ਕਿ ਵੀ ਆਪਾਂ ਖਾਲੀ ਘੋੜੀ ਲੈ ਲਈਏ, ਉਦੋਂ ਬਾਅਦ ਆਪਾਂ ਚੰਗੇ ਘੋੜੇ ਤੋਂ ਕਿਸੇ ਤੋਂ ਕ੍ਰੋਸ ਕਰਾ ਲਾਂਗੇ ਆਪਾਂ ਆਪਣੀ ਮਰਜ਼ੀ ਦੇ ਨਾਲ, ਉਹਨਾਂ ਲਈ ਦੋਸਤੋ ਇਹ ਘੋੜੀਆਂ ਨੇ। ਸਵਾਰੀ ਦੀ ਪਾਸ ਨੇ, ਐਨ ਚਾਲ ਚੂਲ ਦੀ ਜਮਾਂ ਐਨ ਓਕੇ ਨੇ ਤੇ ਸਾਊ ਸੀਲ ਘੋੜੀਆਂ ਨੇ ਦੋਨੇ। ਦੋਨਾਂ ਦੀ ਡਿਟੇਲ ਆ ਜਿਹੜੀ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ ਤੇ ਐਂਡ ਤੱਕ ਵੀਡੀਓ 'ਚ ਬਣੇ ਰਹੋ। ਪਹਿਲਾਂ ਆਪਾਂ ਤੁਹਾਡੇ ਨਾਲ ਮਾਰਵਾੜੀ ਘੋੜੀ ਜਿਹੜੀ ਆ ਸਕਰੀਨ ਤੇ ਵੇਖ ਰਹੇ ਹੋ, ਇਹਦੀ ਆਪਾਂ ਡਿਟੇਲ ਸਾਂਝੀ ਕਰਦੇ ਹਾਂ। ਨਵਾਂ ਮਿੱਤਰ ਪਿਆਰਾ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਜਾਨਵਰ ਦੀ ਸੇਲ ਵਾਲੀ ਕੋਈ ਐਡ ਲਗਵਾਉਣੀ ਆ, ਆਪਣਾ ਜਾਨਵਰ ਕੋਈ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ, ਤਾਂ ਆਪਣਾ ਨੰਬਰ ਸਕਰੀਨ ਦੇ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਆਪਾਂ ਤੁਹਾਡਾ ਜਾਨਵਰ ਦੀ ਐਡ ਆਪਣੇ ਚੈਨਲ ਤੇ ਪਾ ਦਾਂਗੇ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ, ਸਵਾਰੀ ਦੀ ਐਨ ਓਕੇ ਆ। ਤੁਸੀਂ ਦੇਖ ਰਹੇ ਹੋ ਮੁੰਡਾ ਸਵਾਰੀ ਕਰਦਾ ਉੱਪਰ ਬੈਠਾ, ਸਵਾਰੀ ਦੀ ਐਨ ਓਕੇ ਆ, ਸਾਫ਼ ਸੁਥਰੀ ਚਾਲ ਚੱਲਦੀ ਆ, ਛੋਟੀ ਵੱਡੀ ਚਾਲ ਸਾਰੀਆਂ ਚਾਲਾਂ ਨੇ ਇਹਦੇ ਵਿੱਚ। ਤੇ ਸਵਾਰੀ ਦੀ ਪਾਸ ਆ, ਭੌਰੀਆਂ ਦੀ ਬਿਲਕੁਲ ਪਾਸ ਆ ਐਨ, ਤੇ ਮਾਰਕਿੰਗ ਬਹੁਤ ਸੋਹਣੀ ਆ, ਮੱਥੇ ਪਟਾ, ਇੱਕ ਪੈਰ ਚਿੱਟਾ ਦੋਸਤੋ, ਤੇ ਵਧੀਆ ਪਲੀ ਹੋਈ ਘੋੜੀ ਆ। ਇਹਦੀ 63 ਇੰਚ ਹਾਈਟ ਆ ਫੱਟੀ ਵਾਲੀ। ਬਾਈ ਕਹਿੰਦੇ ਵੀ ਆਪਾਂ ਜ਼ਿੰਮੇਵਾਰੀ ਦਿੰਦੇ ਆ, ਜੇ ਕੋਈ ਘਰੇ ਆ ਕੇ ਮਿਣਨਾ ਚਾਹੁੰਦਾ ਤਾਂ ਮਿਣ ਸਕਦਾ। 63 ਇੰਚ ਫੱਟੀ ਵਾਲੀ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, ਮੌਕੇ ਤੇ ਘੋੜੀ ਖਾਲੀ ਆ ਦੋਸਤੋ ਇਹ, ਤੇ ਅੰਦਰ ਦੀ ਵੀ ਬਿਲਕੁਲ ਸਾਫ਼ ਆ। ਬਾਈ ਕਹਿੰਦੇ ਇਹਦੀ ਘੋੜੀ ਦੀ ਉਮਰ 5-6 ਸਾਲ ਲਗਭਗ ਉਮਰ ਆ ਘੋੜੀ ਦੀ, ਨਵੀਂ ਉਮਰ ਦੀ ਘੋੜੀ ਆ ਤੇ ਸਾਫ਼ ਸੁਥਰੀ ਘੋੜੀ ਆ। ਜੇ ਕੋਈ ਮਿੱਤਰ ਪਿਆਰਾ ਘੋੜੀ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਇਸ ਘੋੜੀ ਲਈ ਮੱਥੇ ਪਟੇ ਵਾਲੀ ਨਾਲ। ਤੇ ਸਾਊ ਸੀਲ ਆ, ਰੇਵੀਆ ਚਾਲ ਚੂਲ ਬਹੁਤ ਸੋਹਣੀ ਚਾਲ ਚੱਲਦੀ ਆ। ਤੇ ਬਾਈ ਮੁੱਲ ਕਰਦਾ 1,50,000 ਰੁਪਈਆ ਇਸ ਘੋੜੀ ਦਾ। ਤੇ ਸੋਹਣੀ ਆ, ਸਾਫ਼ ਸੁਥਰੀ ਘੋੜੀ ਆ, ਜੇ ਕੋਈ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਅੱਗੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਦੂਜੀ ਘੋੜੀ ਦੀ, ਮੱਥੇ ਫੁੱਲ ਤੇ ਇੱਕ ਪੈਰ ਚਿੱਟਾ ਜਿਹੜੀ ਦਾ। ਇਸ ਘੋੜੀ ਦੀ ਹਾਈਟ ਆ ਦੋਸਤੋ 62 ਇੰਚ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਸੁਥਰੀ ਘੋੜੀ ਆ ਤੇ ਸਾਊ ਸੀਲ ਘੋੜੀ ਆ। ਬਾਈ ਕਹਿੰਦੇ ਵੀ ਜੇ ਕਿਸੇ ਨੇ ਰੱਖਣ ਵਾਸਤੇ ਲੈਣੀ ਆ ਵਧੀਆ ਉਹਦੇ ਵਾਸਤੇ। ਤੇ ਇੱਕ ਪੈਰ ਚਿੱਟਾ ਦੋਸਤੋ, ਮੱਥੇ ਫੁੱਲ ਆ ਘੋੜੀ ਦੇ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਰੇਵੀਆ ਚਾਲ ਬਹੁਤ ਸੋਹਣੀ ਚਾਲ ਚੱਲਦੀ ਆ। ਬਾਈ ਕਹਿੰਦਾ ਬਹੁਤ ਸੋਹਣੀ ਸਵਾਰੀ ਕਰਾਉਂਦੀ ਆ। ਤੇ ਜਿਹੜੇ ਕਿਸੇ ਨੇ ਕੋਈ ਝੂਟੇ ਝਾਟੇ ਲੈਣ ਵਾਸਤੇ ਘੋੜੀ ਖਰੀਦਣੀ ਆ, ਉਹ ਬਾਈ ਨਾਲ ਗੱਲਬਾਤ ਕਰ ਲਿਓ। ਮੌਕੇ ਤੇ ਘੋੜੀ ਖਾਲੀ ਆ ਦੋਸਤੋ ਇਹ। ਬਾਈ ਕਹਿੰਦੇ ਵੀ ਜਿੰਨੀ ਗੱਲ ਆਪਾਂ ਦੱਸੀ ਆ, ਉਨੀ ਗੱਲ ਸਹੀ ਨਿਕਲੂਗੀ। ਬਾਲ ਭੌਰੀਆਂ ਦੀ ਸਾਫ਼ ਆ, 62 ਇੰਚ ਹਾਈਟ ਆ, ਮੌਕੇ ਤੇ ਦੋਸਤੋ ਖਾਲੀ ਆ ਘੋੜੀ ਇਹ ਵੀ, ਤੇ ਸਵਾਰੀ ਸਵੂਰੀ ਦੀ ਐਨ ਓਕੇ ਆ, ਫਸਟ ਕਲਾਸ ਸਵਾਰੀ ਕਰਾਉਂਦੀ ਆ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ ਇਹ ਵੀ ਘੋੜੀ, ਤੇ ਮੌਕੇ ਤੇ ਖਾਲੀ ਆ ਦੋਸਤੋ। ਦੋਨਾਂ ਘੋੜੀਆਂ ਚੋਂ ਤੁਸੀਂ ਘੋੜੀ ਖਰੀਦ ਸਕਦੇ ਹੋ ਬਾਈ ਤੋਂ, ਜਿਹੜੀ ਵੀ ਤੁਹਾਡੇ ਫਿੱਟ ਲੱਗਦੀ ਆ। ਇਸ ਘੋੜੀ ਦਾ ਮੁੱਲ ਆ 1,10,000 ਰੁਪਈਆ। ਜਿਹੜੀ ਦੂਜੀ ਪਹਿਲਾਂ ਘੋੜੀ ਦੇਖ ਕੇ ਹਟਿਓ ਮੱਥੇ ਪਟੇ ਵਾਲੀ, ਉਹਦਾ 1,50,000 ਰੁਪਈਆ, 1.5 ਲੱਖ ਰੁਪਈਆ ਮੁੱਲ ਆ। ਤੇ ਮਾਣ ਤਾਣ ਤੁਹਾਡਾ ਕਰਨਗੇ ਦੋਸਤੋ। ਇਹ ਰਾਈਆ ਪਿੰਡ ਵਿੱਚ ਖੜੀਆਂ ਨੇ ਹੈਪੀ ਕੋਲ, ਤਪੇ ਦੇ ਕੋਲ ਰਹਿ ਜਾਂਦਾ ਰਾਈਆ ਪਿੰਡ, ਰਾਮਪੁਰਾ ਫੂਲ ਤਪਾ।
ਤੇ ਬਾਈ ਦਾ ਪਿੰਡ ਆ ਜਾਂਦਾ, ਤੁਸੀਂ ਜਾ ਕੇ ਦੇਖ ਪਰਖ ਕੇ ਇਹ ਦੋਨਾਂ ਘੋੜੀਆਂ ਚੋਂ ਕੋਈ ਵੀ ਘੋੜੀ ਖਰੀਦ ਸਕਦੇ ਹੋ ਦੋਸਤੋ, ਜਿਹੜੀ ਕੋਈ ਤੁਹਾਡੇ ਫਿੱਟ ਆਉਂਦੀ ਆ ਘੋੜੀ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਤੁਸੀਂ ਕੋਈ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ, ਤਾਂ ਤੁਸੀਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।